ਦੁੱਖ ਸੁੱਖ ਧੀ ਨਾਲ ਫੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ ਵੱਟਦੀਆਂ ਨੇ, ਮੈਂ ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਿਸਰੀ ਕੋਲ ਕੋਲ ਮੈਨੂੰ ਕੱਚੇ ਦੁੱਧ ਪਿਆਏ ਸੀ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਦੋ ਹਜ਼ਾਰ ਪੱਚੀ ਦਾ ਆਗਾਜ਼ ਹੋ ਚੁੱਕਿਆ ਤੇ ਹਰ ਵਿਅਕਤੀ ਆਪਣੇ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰ ਰਿਹਾ ਹੈ। ਕੁਝ ਲੋਕ ਵੱਡੇ ਵੱਡੇ ਕਨਸਰਟ ਦੇ ਵਿੱਚ ਜਾ ਕੇ ਸੈਲੀਬ੍ਰੇਟ ਕਰ ਰਹੇ ਨੇ, ਨੱਚ ਰਹੇ ਨੇ, ਵੱਡੇ ਵੱਡੇ ਸਿੰਗਰ ਸ਼ੋਅ ਲਾ ਰਹੇ ਨੇ। ਕੁਝ ਲੋਕ ਆਪਣੇ ਪਰਿਵਾਰਾਂ ਦੇ ਨਾਲ ਸਮਾਂ ਬਿਤਾ ਰਹੇ ਨੇ ਤੇ ਕੁਝ ਲੋਕ ਜਿਹੜੇ ਬੇਸਹਾਰਾ ਨੇ, ਕੁਝ ਬੱਚੇ ਜਿਹੜੇ ਅਨਾਥ ਨੇ, ਉਹ ਕਿਸ ਤਰੀਕੇ ਦੇ ਨਾਲ ਨਵੇਂ ਸਾਲ ਨੂੰ ਮਨਾ ਰਹੇ ਨੇ, ਆਗਾਜ਼ ਕਿਸ ਤਰੀਕੇ ਦੇ ਨਾਲ ਹੋਇਆ, ਅੱਜ ਇਹ ਦਿਖਾਵਾਂਗੇ ਤੁਹਾਨੂੰ Prabh Aasra ਵਿੱਚ। ਇਸ ਸਮੇਂ ਅਸੀਂ Prabh Aasra ਦੇ ਅੰਦਰ ਪਹੁੰਚ ਚੁੱਕੇ ਹਾਂ। ਅੰਦਰ ਉਹ ਤਸਵੀਰਾਂ ਦਿਖਾਵਾਂਗੇ ਜਿਹੜੀਆਂ ਤਸਵੀਰਾਂ ਦੇਖ ਕੇ ਤੁਹਾਡਾ ਦਿਲ ਝੰਜੋੜਿਆ ਜਾ ਸਕਦਾ ਹੈ, ਕਿਉਂਕਿ ਇਹ ਇਹ ਉਹ ਬੇਆਸਰਾ ਲੋਕ ਨੇ ਜਿਹੜੇ ਇੱਥੇ ਅ, ਰਹਿੰਦੇ ਨੇ, ਇੱਥੇ ਉਹਨਾਂ ਨੂੰ ਆਸਰਾ ਮਿਲਦਾ ਹੈ ਤੇ ਇੱਥੇ ਹੀ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਉਹ ਕਰਦੇ ਨੇ। ਸਾਡੇ ਨਾਲ ਇੱਥੇ ਸ਼ਮਸ਼ੇਰ ਸਿੰਘ ਜੀ ਹੋਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ। Prabh Aasra ਦੇ ਫਾਊਂਡਰ ਮੈਂਬਰ ਵੀ ਨੇ, ਨਾਲ ਨਾਲ ਪ੍ਰੈਜ਼ੀਡੈਂਟ ਵੀ ਨੇ। ਅ, ਸ਼ਮਸ਼ੇਰ ਸਿੰਘ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਬੜਾ ਨੇਕੀ ਵਾਲਾ ਕੰਮ ਹੈ ਕਿ ਇਹ ਜਿਹੜੇ ਅ, ਲੋਕ ਹੈਗੇ ਬੇਸਹਾਰਾ ਜਾਂ ਉਹ ਬੱਚੇ ਜਿਹੜੇ ਅ, ਅਨਾਥ ਹੈਗੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਨਹੀਂ ਕਿਸੇ ਨੇ ਸੰਭਾਲਿਆ, ਉਹਨਾਂ ਨੂੰ ਤੁਸੀਂ ਆਸਰਾ ਦੇ ਰਹੇ ਹੋ। ਪਹਿਲਾਂ ਤਾਂ ਦੱਸਿਓ ਕਿ ਅੱਜ ਨਵਾਂ ਸਾਲ ਕਿਸ ਤਰੀਕੇ ਦੇ ਨਾਲ ਗੁਜ਼ਾਰ ਰਹੇ ਨੇ ਇਹ ਬੇਆਸਰਾ ਲੋਕ?
ਬਹੁਤ ਬਹੁਤ ਪਹਿਲੀ ਗੱਲ ਤੁਹਾਡਾ ਧੰਨਵਾਦ, ਤੁਸੀਂ ਇਸ ਮੌਕੇ ਤੇ ਨਵੇਂ ਸਾਲ ਦੇ ਉੱਤੇ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਲੋਕ ਜਾਂਦੇ ਆ, ਤੁਸੀਂ ਉਹਨਾਂ ਪ੍ਰਾਣੀਆਂ ਦੀ ਜਿਹੜੀ ਆਵਾਜ਼ ਤਾਂ ਬਹੁਤ ਦਿੰਦੇ ਆ, ਪਰ ਉਹ ਆਵਾਜ਼ ਜਿਹੜੀ ਹੈ ਤੁਹਾਡੇ ਦੁਆਰਾ ਘਰ ਘਰ ਤੱਕ ਜਾਣੀ, ਵੱਡੇ ਪੱਧਰ ਤੇ ਵਰਲਡ 'ਚ ਜਾਣੀ, ਤੇ ਸਲੂਟ ਹੈ ਤੁਹਾਨੂੰ ਕਿ ਤੁਸੀਂ ਇੱਕ ਸਮਝ ਲਓ ਵੀ ਵਾਇਸਲੈਸ ਦੀ ਵਾਇਸ ਜਿਹੜੇ ਹੈ ਅੱਜ ਬਣ ਰਹੇ ਹੋ ਨਵੇਂ ਸਾਲ ਤੇ। ਤੇ ਨਵੇਂ ਸਾਲ ਤੁਹਾਨੂੰ ਪਤਾ ਹੈ ਵੀ ਨਵੇਂ ਸਾਲ ਦੇ ਵਿੱਚ ਇੱਥੋਂ ਦਾ ਜਿਹੜਾ ਸਾਡਾ ਮਿਸ਼ਨ ਹੈਗਾ ਕਿ ਅਸੀਂ ਹੋਰ ਜ਼ਿੰਦਗੀ ਨੂੰ ਸਟਰੋਂਗ ਬਣਾਉਣ ਦੇ ਲਈ ਤੇ ਜਿਹੜੀਆਂ ਵੀ ਸਾਡੀ ਇੱਕ ਦੂਜੇ ਪ੍ਰਤੀ ਹਮਦਰਦੀ ਆ ਉਹਨੂੰ ਹੋਰ ਵਧਾਉਣ ਦੇ ਲਈ, ਤੇ ਸਮਾਜ ਦੇ ਵਿੱਚ ਜਿਵੇਂ ਬੰਦੇ ਲੋਕਾਚਾਰ ਤੇ ਲੱਗੇ ਹੋਏ ਹਨ ਦਿਖਾਵੇ ਦੇ ਉੱਤੇ ਵੀ ਉਹਨੂੰ ਅਸੀਂ ਘਟਾਉਣ ਦੇ ਲਈ, ਤੇ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਸਪੈਸ਼ਲੀ ਕੋਸ਼ਿਸ਼ ਹੈ। ਉੱਪਰ ਮੂਵੀ ਚੱਲ ਰਹੀ ਹੈ ਅਲੱਗ-ਅਲੱਗ, ਇੱਥੇ ਅਲੱਗ ਸੀ ਸਾਡੀ ਸ਼ੁਰੂਆਤ ਸਵੇਰੇ, ਜਿਹੜੇ ਚਾਰ ਵੱਡੀਆਂ ਬੱਸਾਂ ਭਰ ਕੇ ਬੱਚੇ ਇੱਕ ਅਲੱਗ ਵਾਤਾਵਰਣ ਦੇ ਵਿੱਚ ਗਏ ਹੈ ਕਿ ਇਹ ਪਰਿਵਾਰ ਜਿਹੜਾ ਹੈਗਾ ਸਾਡਾ ਸਰਬ ਸਾਂਝਾ ਪਰਿਵਾਰ ਵੀ ਇਸ ਦੇ ਵਿੱਚ ਵੀ ਕੋਈ ਇਹ ਨਾ ਹੋਵੇ ਵੀ ਜਿਸ ਦਿਨ ਸਾਨੂੰ ਨਵੇਂ ਸਾਲ ਦੇ ਉੱਤੇ ਵੀ ਅਸੀਂ ਹੋਰ ਨਵੀਂ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਜਿਹੜੀ ਕਮੀ ਰਹਿ ਗਈ ਉਹਨੂੰ ਦੂਰ ਨਾ ਕਰ ਸਕੀਏ। ਕੋਸ਼ਿਸ਼ ਕਰਨ ਵਾਸਤੇ ਇਹਨਾਂ ਦੀਆਂ ਕਮਿਟਮੈਂਟਸ ਦੇ ਵਿੱਚ ਇਹਨਾਂ ਨੂੰ ਉਹ ਵਾਤਾਵਰਨ। ਦੂਜਾ ਪੱਖ ਇਹ ਵੀ ਹੈਗਾ ਏ, ਇੱਕ ਮਾਤਾ ਤਾਂ ਇਹ ਵੀ ਕਹਿੰਦੀ ਸੀ, ਕਹਿੰਦੀ ਲੋਕੀ ਤਾਂ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਨੇ ਬਥੇਰੀਆਂ, ਕਹਿੰਦੀ ਸਾਡੀ ਕਾਹਦੀ ਖੁਸ਼ੀ ਅੱਖਾਂ ਸਾਰਿਆਂ ਨੇ ਫੇਰੀਆਂ, ਸਾਡੀ ਕਾਹਦੀ ਖੁਸ਼ੀ ਅੱਖਾਂ। ਹੁਣ ਪਰਿਵਾਰ 'ਚ ਨਹੀਂ ਕੋਈ ਸਪੋਰਟ ਰਹੀ, ਪਰਿਵਾਰ ਦੀ ਸਪੋਰਟ ਨੇ ਅੱਖਾਂ ਪਰਿਵਾਰ ਨੇ ਵੀ ਫੇਰੀਆਂ, ਅੱਖਾਂ ਸਮਾਜ ਨੇ ਵੀ ਫੇਰੀਆਂ, ਅੱਖਾਂ ਸਰਕਾਰ ਨੇ ਵੀ, ਮਤਲਬ ਏਦਾਂ ਅਲੱਗ-ਅਲੱਗ ਤਰੀਕਿਆਂ ਨਾਲ ਉਹ ਫਿਰ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਆ। ਪਰ ਜਦੋਂ ਤੁਸੀਂ ਤੇ ਸੱਜਣ ਜਿਹੜੇ ਹੈਗੇ ਜਿਵੇਂ ਇਹਨਾਂ ਦੇ ਵਿੱਚ ਤੇ ਸਾਰੇ ਆ ਕੇ ਇਸ ਗੱਲ ਦਾ ਅਹਿਸਾਸ ਕਰਾਉਂਦੇ ਕਿ ਨਹੀਂ, ਤੁਹਾਨੂੰ ਪਿਆਰ ਕਰਨ ਵਾਲੇ ਅਸੀਂ ਕਾਫੀ ਹੈਗੇ।
ਅੱਛਾ, ਮੈਂ ਉਸੇ ਗੱਲ ਤੇ ਆਉਣ ਲੱਗਿਆ ਸੀ ਸਰਦਾਰ ਸਾਹਿਬ ਕਿ ਇਹ ਲੋਕ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਜਿਨ੍ਹਾਂ ਨੂੰ ਆਪਣੇ ਘਰ ਦੇ ਨਹੀਂ ਪਛਾਣਦੇ, ਜਿਨ੍ਹਾਂ ਨੂੰ ਸਮਾਜ ਨਹੀਂ ਪਛਾਣਦਾ, ਉਹਨਾਂ ਦੀ ਥੋੜੀ ਜਾਣ ਪਛਾਣ ਕਰਾ ਦਿਓ। ਇਹਨਾਂ ਚੋਂ ਦੱਸ ਦਿਓ ਥੋੜਾ ਜਿਹਾ ਕਿੱਥੋਂ ਕਿੱਥੋਂ ਇਹ ਆਏ ਨੇ ਬੇਸਹਾਰਾ ਲੋਕ।
ਇਹ ਬੀਬੀ ਜੀ ਸਭ ਤੋਂ ਕਹਿ ਲਓ ਵੀ ਆਪਸ ਵਿੱਚ ਜਿਵੇਂ ਪਰਿਵਾਰ ਦੇ ਹੁੰਦੇ ਨੀ, ਪਰਿਵਾਰ ਦੇ ਜੀ ਲਾਣੇਦਾਰ ਹੁੰਦਾ, ਬੀਬੀ ਹੁੰਦੀ, ਐਦਾਂ ਕੰਮ ਕਰਦੇ ਆ। ਤੇ ਭਾਵੇਂ ਸਿਹਤ ਢਿੱਲੀ ਹੋਈ ਹੁਣ ਮੈਨੂੰ ਲੱਗਦਾ ਗੋਡਿਆਂ ਦਾ ਵੀ ਇਹਨਾਂ ਨੇ।
ਅੱਛਾ, ਸੇਵਾ ਕਰਦੇ ਹੋ ਤੁਸੀਂ ਇੱਥੇ?
ਹਾਂਜੀ, ਜਿੰਨੀ ਕੁ ਹੁੰਦੀ ਮੈਂ ਦਵਾਈ ਦਵਾਈ ਬੁਲਾ ਕੇ ਕੁੜੀਆਂ ਨੂੰ ਦਵਾ ਦਿੰਦੀ ਹਾਂ ਜੀ।
ਚਲੋ, ਬਹੁਤ ਸੋਹਣਾ ਕੰਮ ਹੈ।
ਹਾਂਜੀ।
ਨਹੀਂ, ਇਹ ਇਹਨਾਂ ਦਾ ਥੋੜਾ ਜਿਹਾ ਇਦਾਂ ਵੀ ਬੜੇ ਸਿਆਣੇ ਹੈ, ਇਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਬਹੁਤ ਜਿਵੇਂ ਪਾਲਦੇ ਆ ਨਾ ਬਜ਼ੁਰਗ, ਐਦਾਂ ਪਾਲਿਆ ਪੜਾਇਆ। ਮੈਨੂੰ ਲੱਗਦਾ ਬੱਚਾ ਤੁਹਾਡਾ ਇੱਕ ਕਿੱਥੇ ਕਿੱਥੇ ਹੈ?
ਮੈਂ ਅਮਰੀਕਾ ਵਿੱਚ ਹਾਂ ਜੀ, ਬੱਚੇ ਟ੍ਰੇਸੀ ਸ਼ਹਿਰ।
ਟ੍ਰੇਸੀ ਚ?
ਹਾਂਜੀ।
ਮੈਨੂੰ ਦੱਸਿਆ ਨਹੀਂ ਟ੍ਰੇਸੀ ਵੀ ਦੱਸ। ਟ੍ਰੇਸੀ ਤਾਂ ਫਿਰ ਕੈਲੀਫੋਰਨੀਆ ਚ ਹੈ।
ਹਾਂਜੀ।
ਅੱਛਾ, ਉੱਥੇ ਰਹਿੰਦੇ ਆ?
ਹਾਂਜੀ, ਦੋ ਲੜਕੇ ਇੱਕ ਲੜਕੀ ਹੈ, ਫਿਰ ਗੁੱਡੀ ਹੈ ਮੇਰੀ।
ਅੱਛਾ।
ਅੱਛਾ।
ਜਵਾਈ ਵੀ ਹੈ, ਉਹਨਾਂ ਦਾ ਆਪਣਾ ਆਪਣਾ ਅਲੱਗ ਅਲੱਗ ਹੈ। ਬੜੇ ਲੜਕੀ ਨੇ ਆਪਣਾ ਅਲੱਗ ਕਰ ਲਿਆ ਬਿਜ਼ਨਸ, ਛੋਟੇ ਨੇ ਇੰਜੀਨੀਅਰ ਦਾ ਕੋਰਸ ਕਰ ਲਿਆ, ਕੁੜੀ ਨੇ ਡੈਂਟਲ ਦਾ ਕਰ ਲਿਆ ਜੀ।
ਉਹ ਮਿਲਣ ਤਾਂ ਆਏ ਨਹੀਂ ਆਪਾਂ ਨੂੰ।
ਬਸ ਆਉਂਦੇ ਨਹੀਂ ਜੀ।
ਨਾ ਕੁਝ ਦੱਸਦੇ ਆ ਵੀ ਇਹ ਤਾਂ ਮੇਰੀ ਮਾਂ ਦਾ ਧਿਆਨ ਰੱਖਿਓ।
ਨਹੀਂ, ਉਹ ਨਾ ਵੀਰ ਜੀ, ਜਿਹੜੇ ਉਹਨਾਂ ਦੇ ਦਾਦਾ ਜੀ ਹੈ, ਉਹਨਾਂ ਨੇ ਇੱਧਰ ਨਵੇਂ ਸ਼ਹਿਰ ਕਨੀ ਜ਼ਮੀਨ ਲੈ ਲਈ ਸਾਰੀ, ਉਹਦੇ ਵਿੱਚ ਜ਼ਮੀਨ ਵਿੱਚ ਆ ਗਈ ਕੋਲ ਦੇ ਕੋਲ ਦੇ। ਉਹ ਇੱਥੇ ਕੋਈ ਨਹੀਂ ਰਹਿੰਦਾ, ਸੱਸ ਵੀ ਨਹੀਂ ਹੈਗੀ।
ਨਾ, ਮੈਂ ਟ੍ਰੇਸੀ ਗਿਆ ਸੀ।
ਅੱਛਾ ਜੀ।
ਮੈਨੂੰ
ਮਤਲਬ ਕਹਿੰਦੇ ਨਵਾਂ ਇਲਾਕਾ।
ਹਾਂ, ਤੇ ਤੁਸੀਂ ਮਤਲਬ
ਫਿਰ ਫਿਰ ਜਦ ਗਏ ਫਿਰ
ਕੋਈ ਗੱਲ ਨਹੀਂ ਕਰਦਾ ਉਹਨਾਂ ਦਾ, ਪਤਾ ਨਹੀਂ ਕੀ ਗੱਲ, ਗੱਲ ਹੀ ਨਹੀਂ ਕਰਦਾ, ਨਾ ਕੋਈ ਸੁਣਨ ਨੂੰ ਤਿਆਰ ਹੁੰਦਾ, ਨਾ ਕੋਈ ਆਉਣ ਨੂੰ ਤਿਆਰ ਹੈ, ਨਾ ਕੋਈ ਮਿਲਣ ਨੂੰ ਤਿਆਰ ਹੁੰਦਾ ਹੈ ਨਾ।
ਕਹਿੰਦੇ ਵੀ ਅਸੀਂ ਇੱਧਰ ਆਉਣਾ ਨਹੀਂ ਨਾਨੀ, ਵੀ ਅਸੀਂ ਉੱਧਰ ਹੀ ਰਹਿਣਾ।
ਅੱਛਾ, ਤੁਹਾਨੂੰ ਮਿਲਣ ਨਹੀਂ ਆਉਂਦੇ ਉਹ?
ਇੱਕ ਲੜਕਾ ਆਇਆ ਤਾਂ ਉੱਥੇ ਅਸੀਂ ਰਹਿੰਦੇ।
ਇੱਥੇ ਰਹਿੰਦੇ ਆ ਇਹ? ਇਹ
ਹਾਂਜੀ, ਮੈਂ ਇੱਥੇ ਹੀ ਰਹਿੰਦੀ।
ਇੱਥੇ ਹੀ ਹੈ। ਚਲੋ ਸਿਹਤ ਨਾ ਕਹਿੰਦੇ ਢਿੱਲੀ ਹੋ ਗਈ ਘਰ ਵਾਲੇ ਤੋਂ ਬਾਅਦ, ਘਰ ਵਾਲੇ ਦੀ ਡੈਥ ਹੋ ਗਈ। ਚਮਕੌਰ ਸਾਹਿਬ ਦੇ ਰਹਿਣ ਵਾਲੇ ਸੀ?
ਹਾਂਜੀ, ਕੰਦੋਲਾ ਪਿੰਡ।
ਕੰਦੋਲਾ ਪਿੰਡ ਇਹਨਾਂ ਦਾ। ਘਰ ਦੇ ਵੀ ਤੁਹਾਡੇ ਕੋਲ ਜ਼ਮੀਨ ਵੀ ਸੀ?
ਹਾਂਜੀ।
ਉਹ ਜ਼ਮੀਨ ਮਤਲਬ ਦਾ ਕਾਫੀ ਜ਼ਮੀਨ ਕਰ ਲਓ, ਵੀਹ ਪੱਚੀ ਕਿੱਲੇ ਸੀ?
ਹਾਂਜੀ, ਪੱਚੀ ਕਿੱਲੇ।
ਵੀਹ ਪੱਚੀ ਕਿੱਲੇ ਜ਼ਮੀਨ ਦੇ ਉਧਰ ਜਿਹੜਾ ਪਿੰਡ ਦੱਸਦੇ ਆ ਇਹ, ਉਹਦੇ ਵਿੱਚ ਉਹ ਫਿਰ ਜ਼ਮੀਨ ਵੇਚ ਬੂਚ ਕੇ ਫਿਰ ਬੱਚਿਆਂ ਨੂੰ ਸੈੱਟ ਕੀਤਾ, ਸਾਰਾ ਕੁਝ ਕੀਤਾ, ਪਰ ਉਹ ਪੜ੍ਹਾਏ ਲਿਖਾਏ।
ਉਹ ਤੇ ਵੀ ਆਪਣੇ ਕੋਲ ਰੱਖ ਕੇ ਪੜ੍ਹਾਏ ਮੈਂ।
ਪੜ੍ਹਾਏ, ਪਰ ਅੱਜ ਮਾਤਾ ਨੂੰ ਅਖੀਰਲੇ ਸਮੇਂ ਦੇ ਵਿੱਚ
ਜਦੋਂ ਲੋੜ ਸੀ, ਜਦੋਂ ਉਹਨਾਂ ਨੂੰ ਲੋੜ ਸੀ, ਇਹ ਖੜ ਗਏ, ਇਹਨਾਂ ਸਭ ਵੇਚ ਵੀ ਦਿੱਤਾ ਜਦੋਂ
ਮੇਰੇ ਨਾਲ ਆ। ਦੇਖੋ, ਹੁਣ ਮੇਰੇ ਗੋਡੇ ਦਾ ਆਪਰੇਸ਼ਨ ਕਰਾਇਆ, ਪਹਿਲਾਂ ਪਥਰੀ ਦਾ ਕਰਾਇਆ ਤਾਂ ਇਹਨਾਂ ਨੇ। ਰਾਜੀ ਰਹਿਣ ਦਾ ਪਰਿਵਾਰ, ਖੁਸ਼ੀਆਂ ਮਾਣਨ।
ਅੱਛਾ, ਇਹ ਮਾਤਾ ਕਿੰਨੀ ਉਮਰ ਹੈ ਮਾਤਾ ਦੀ?
ਮਾਤਾ ਉਮਰ ਕਿੰਨੀ ਹੋ ਗਈ ਤੁਹਾਡੀ?
ਪਤਾ ਨਹੀਂ, ਕੋਈ ਯਾਦ ਨਹੀਂ ਹੈ।
ਯਾਦ ਨਹੀਂ ਹੈਗਾ ਹੁਣ?
ਨਾ, ਯਾਦ ਨਹੀਂ।
ਚਲੋ, ਆਪਾਂ ਇਹ ਖਰੜ ਤੋਂ ਆਏ, ਆਪਾਂ ਖਰੜ ਜਾਣਾ, ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਜ਼ਰੂਰ ਮਤਲਬ ਤੁਹਾਡੇ ਘਰ ਦੀ ਦੇਖਭਾਲ ਕੋਈ ਨਾ।
ਜਿਹੜਾ ਟੂਣਾ ਟਾਣਾ ਦੱਬਿਆ ਵਾ ਕਢਾ ਦਿਓ।
ਨਹੀਂ, ਕੋਈ ਨਹੀਂ, ਟੂਣਾ ਟਾਣਾ ਉੱਥੇ ਕੋਈ ਨਹੀਂ ਕੰਮ।
ਨਾ, ਦੱਬਿਆ ਵਾ ਕੰਧ ਚ।
ਅੱਛਾ।
ਸਾਨੂੰ ਤਾਂ ਹੀ ਸਾਡਾ ਘਰ ਇਹ ਹੋ ਗਿਆ।
ਇਹਨਾਂ ਦੇ ਡੈਥ ਹੋ ਗਈ, ਇੱਕੋ ਬੱਚਾ ਸੀ, ਉਹ ਵੀ ਚੜਾਈ ਕਰ ਗਿਆ, ਹਸਬੰਡ ਹੈ ਨਹੀਂ, ਇਕੱਲੇ।
ਬੱਚੇ ਦੇ ਇਕੱਲੇ ਹੀ ਹੈ।
ਕੱਲੇ ਮਾਤਾ ਨੇ ਫਿਰ ਹਾਲਾਤ ਏਦਾਂ ਦੀ, ਇਹ ਪਿਛਲੇ ਚਾਲੀ ਸਾਲ ਤੋਂ ਖਰੜ ਸ਼ਹਿਰ ਦੇ ਵਿੱਚ ਰਹਿੰਦੇ ਸੀ।
ਸ਼ਹਿਰ ਚ ਰਹਿੰਦੇ ਸੀ।
ਪਰ ਕਰਨ ਕੀ ਇਸ ਵੇਲੇ ਜੋ ਜ਼ਿੰਦਗੀ ਦੇ ਹਾਲਾਤ ਹੀ ਐਸੇ ਬਣ ਗਏ ਜਿਸ ਵੇਲੇ ਏਬਲ ਵੀ ਬਾਡੀ ਵੀ ਏਬਲ ਨਾ ਰਹੇ, ਕੋਈ ਸਹਾਰਾ ਵੀ ਨਾ ਹੋਵੇ।
ਇਹ ਮੈਂ ਦੇਖ ਰਿਹਾ ਜ਼ਿਆਦਾਤਰ ਮੇਰੇ ਖਿਆਲ ਸਾਊਥ ਦੀ ਸਾਈਡ ਤੋਂ ਵੀ ਹੈਗੇ ਆ ਕੁਝ ਲੋਕ, ਹਨਾ?
ਮੈਂ ਕੁਝ ਇਹ ਪੰਜਾਬ ਆਪਣੇ ਰੋਪੜ ਜ਼ਿਲ੍ਹੇ ਚੋਂ ਮਿਲੇ ਸੀ, ਰੋਪੜ ਜ਼ਿਲ੍ਹੇ ਦੇ ਹੀ ਹੈ ਇਹ। ਹਾਂਜੀ, ਇਹ ਕੁਝ ਆਪਣੇ ਅਲੱਗ-ਅਲੱਗ
ਸਟੇਟਾਂ ਤੋਂ ਆ, ਹਨਾ?
ਸਾਰੇ ਮਤਲਬ ਸਾਡੀ ਸਰਬ ਸਾਂਝਾ ਪਰਿਵਾਰ ਹੈ ਜੀ ਇਹ। ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕੋਈ ਵੀ ਉਧਰ ਲੀਆਂ ਉਧਰ ਬਾਕਰਪੁਰ ਤੋਂ ਪਤਾ ਕਰਦੇ ਆ ਕਿ ਬਾਕਰਪੁਰ ਕਹੀ ਜਾਂਦੇ ਆ, ਸਾਨੂੰ ਪਤਾ ਲੱਗ ਜੇ ਵੀ ਬਾਕਰਪੁਰ ਹੈ ਹੈ ਸਾਰੇ, ਕਿਉਂਕਿ ਇਹ ਉਧਰ ਸਟੇਟਾਂ 'ਚ ਦੂਜੇ ਪਾਸੇ ਕੋਈ ਸਟ੍ਰੈਸ ਕਰਕੇ, ਡਿਪਰੈਸ਼ਨ ਕਰਕੇ ਚਲੇ ਗਏ। ਉਧਰ ਵਾਲੇ ਫਿਰ ਜਿਵੇਂ ਵੀ ਉਹਨੂੰ ਇੱਧਰ ਛੱਡ ਗਏ ਵੀ ਇਹਨਾਂ ਨੇ ਦੱਸਿਆ ਵੀ ਮੈਂ ਅਨੰਦਪੁਰ ਸਾਹਿਬ ਤੋਂ ਆਇਆ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਐਦਾਂ ਬੋਲ ਕੇ ਜਦੋਂ ਉਹ ਦੂਜੀ ਸਟੇਟਾਂ ਵਾਲੇ ਫਿਰ ਲੈ ਕੇ ਉੱਥੇ ਪਹੁੰਚ ਗਏ।
ਅੱਛਾ।
ਉਹਨਾਂ ਨੂੰ ਫਿਰ ਵਿਚਾਰਿਆਂ ਨੂੰ ਉੱਥੇ ਨਹੀਂ ਕੋਈ ਰਿਸਪੌਂਸ ਮਿਲਿਆ ਤੇ ਫਿਰ ਅਖੀਰ ਨੂੰ ਜਾਣ ਲੱਗੇ, ਕਿਸੇ ਨੇ ਦੱਸਿਆ ਪੁਲਿਸ ਵਾਲਿਆਂ ਨੇ ਵੀ ਇਹਨੂੰ Prabh Aasra ਛੱਡ ਦਿਓ। ਹੁਣ ਇੱਥੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇੰਪਰੂਵਮੈਂਟ ਹੋ ਸਕੇ।
ਅੱਛਾ, ਇਹਨਾਂ ਦੀ ਹੈਲਥ ਦਾ, ਕਿਉਂਕਿ ਮੈਂ ਦੇਖਦਾ ਕਿ ਜ਼ਿਆਦਾਤਰ ਜਿਹੜੇ ਏਜ ਇਹਨਾਂ ਦੀ ਹੈਗੀ ਆ, ਜਿਹੜੇ ਬਜ਼ੁਰਗ ਨੇ ਇੱਥੇ, ਚਲੋ ਇਹ ਵਾਰਡ ਹੀ ਉਹ ਹੋਣਾ ਤੁਹਾਡਾ।
ਹਾਂਜੀ ਹਾਂਜੀ, ਅਲੱਗ।
ਤੇ ਹਾਂ, ਇਹ ਇਹਨਾਂ ਦੀ ਹੈਲਥ ਦਾ ਡਾਕਟਰਸ ਦਾ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ ਜਾਂਦਾ?
ਹਾਂਜੀ, ਨਰਸਿੰਗ ਸਟਾਫ ਚੌਵੀ ਘੰਟੇ ਇਹਨਾਂ ਕੋਲ ਤੇ ਕੇਅਰ ਟੇਕਰ ਜੀਡੀਏ ਤੇ ਨਾਲ ਦੀ ਨਾਲ ਦੋ ਸਾਈਕੈਟ੍ਰਿਸਟ ਹੈਗੇ ਤੇ ਇਹਨਾਂ ਦਾ ਡੇਲੀ ਹੈਲਥ ਜਿਹੜੀ ਉਹ ਚੈੱਕਅਪ ਜਿਹੜਾ ਹੈਗਾ ਉਸ ਤਰੀਕੇ ਨਾਲ ਡੇ ਦੇ ਅਲੱਗ, ਈਵਨਿੰਗ ਦੇ ਅਲੱਗ, ਨਾਈਟ ਦੇ ਅਲੱਗ। ਉਹ ਸਟਾਫ ਹੈਗਾ ਸਵੇਰੇ ਜਿਹੜਾ ਕਿ ਸਾਡੇ ਬੋਇਲਰ ਜਿਹੜੇ ਉੱਪਰ ਲੱਗੇ ਹੋਏ ਆ ਤੇ ਉਧਰ ਲੰਗਰ ਵਾਲੇ ਆਪਣਾ ਲੰਗਰ ਦਾ ਚਾਰ ਵਜੇ ਸ਼ੁਰੂ ਕਰ ਦਿੰਦੇ। ਸਕੂਲ ਵਾਲੇ ਬੱਚੇ ਜਿਹੜੇ ਸਕੂਲਾਂ ਨੂੰ, ਹਾਂ, ਤਿੰਨ ਬੰਦੀਆਂ, ਦੋ ਵੱਡੀਆਂ ਬੱਸਾਂ ਤੇ ਇੱਕ ਛੋਟੀ ਹੈ ਤੇ ਉਹ।
Happy new year.
ਹਾਂਜੀ, ਹੈਪੀ ਨਿਊ ਇਅਰ।
ਕਿੱਥੋਂ ਹੈਗੇ ਹੋ ਤੁਸੀਂ?
ਅਸੀਂ ਆਪਣੇ ਪੱਟੀ ਪਿੰਡ ਦੇ, ਅਸੀਂ ਗਿਆਰਾਂ ਵਜੇ ਦੇ ਮੋਹਾਲੀ।
ਅੱਛਾ, ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਤਿੰਨ ਹੈ।
ਤਿੰਨ ਬੱਚੇ ਆ। ਤੇ ਕਿੱਥੇ ਰਹਿੰਦੇ ਆ ਉਹ?
ਆਪਣੇ ਮੰਮੀ ਡੈਡੀ ਕੋ।
ਅੱਛਾ, ਤੇ ਤੁ- ਤੁਸੀਂ ਉਹਨਾਂ ਕੋਲੇ ਕਿਉਂ ਨਹੀਂ ਰਹਿੰਦੇ?
ਉਹ ਮੇਰੇ ਬਗੈਰ ਰਹਿ ਲੈਂਦੇ ਆ।
ਨਹੀਂ, ਉਹਨਾਂ ਨੇ
ਕੋਈ ਤੁਹਾਡਾ ਨਹੀਂ ਕਹਿੰਦੇ ਵੀ ਬੱਚੇ ਮੇਰੇ ਰਹਿੰਦੇ ਆਪਣੇ ਮੰਮੀ ਡੈਡੀ ਕੋਲ। ਕੋਈ ਨਹੀਂ, ਥੋੜਾ ਜਿਹਾ ਜਿਵੇਂ ਹੁੰਦਾ ਥੋੜਾ ਜਿਹਾ।
ਮੈਂ ਸਮਝ ਗਿਆ, ਮੈਂ ਤਾਂ ਹੀ ਮੈਂ ਤੁਹਾਡੇ ਤੋਂ ਪੁੱਛ ਰਿਹਾ।
ਕੋਈ ਨਹੀਂ, ਕੋਈ ਨਹੀਂ। ਇਹ ਤੁਸੀਂ ਹੁਣ ਸਟਰੋਂਗ ਬਣ ਰਹੇ ਹੋ ਜੀ ਅੱਗੇ ਨਾਲੋਂ। ਪਹਿਲਾਂ ਤਾਂ ਬੈੱਡ ਤੇ ਹੀ, ਤੁਹਾਨੂੰ ਯਾਦ ਹੈ, ਹੁਣ ਤਾਂ ਬਹੁਤ ਇੰਪਰੂਵ ਹੋ ਗਏ। ਇਹ ਟੋਟਲੀ ਬੈੱਡ ਤੇ ਹੀ ਸੀ।
ਉੱਠ ਨਹੀਂ ਸਕਣਾ ਬੈੱਡ ਤੋਂ।
ਇਹ ਕਹਿੰਦੀ ਸੀ ਮੈਂ ਉੱਠ ਹੀ ਨਹੀਂ ਸਕਣਾ।
ਅੱਛਾ।
ਪਰ ਇਹ ਉੱਠਣ ਵੀ ਲੱਗੇ, ਤੁਰਨ ਵੀ ਲੱਗੇ। ਸ਼ਬਦ ਵੀ ਸ਼ਬਦ ਸੁਣਾ ਦਿਓ, ਔਖੀ ਘੜੀ ਬਹੁਤ ਕੁਝ ਸੁਣਾਉਂਦੇ ਆ ਨਾ।
ਔਖੀ ਘੜੀ ਨਾ ਦੇਖਣ ਦੇਵੀਂ, ਆਪਣਾ ਬਿਰਦ ਸੰਭਾਲ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤ ਪਾਲੇ। ਔਖੀ ਘੜੀ ਨਾ ਦੇਖਣ ਦੇਵੀਂ, ਆਪਣਾ ਬਿਰਦ ਸੰਭਾਲੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਤਨ ਮਾਰਾ ਮਿਤ। ਔਖੀ ਘੜੀ ਨਾ ਦੇਖਣ ਦੇਵੀਂ, ਆਪਣਾ ਬਿਰਦ ਸੰਭਾਲੇ। ਰਹਾਉ।
ਦੇਖੋ, ਇਹਨਾਂ ਨੂੰ ਸ਼ਬਦ ਪੂਰਾ ਯਾਦ ਹੈ।
ਇੱਕ ਨਹੀਂ ਜੀ, ਤੁਸੀਂ ਦੁਬਾਰਾ ਕਹੋਗੇ ਦੂਜਾ ਸੁਣਾਉਂਗੇ, ਤੀਜੀ ਵਾਰ ਕਹੋਗੇ ਤੀਜਾ ਸੁਣਾਉਂਗੇ। ਬਾਣੀ ਬਹੁਤ ਕੰਠ ਹੈ, ਸਾਰਿਆਂ ਦੇ ਅਲੱਗ-ਅਲੱਗ ਰੰਗ ਹੈ।
ਅਲੱਗ-ਅਲੱਗ।
ਤੁਸੀਂ ਵੀ ਸੁਣਾ ਦਿਓ ਜੀ ਕੁਛ।
ਸਤਨਾਮ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਸਤਨਾਮ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਤਾਂ ਦੇਖੋ, ਮਤਲਬ ਇਹਨਾਂ ਦਾ- ਮੈਂ ਕਹਿ ਨਹੀਂ ਸਕਦਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਇੰਨੇ ਇਹਨਾਂ ਦੇ ਵਿੱਚ ਗੁਣ ਨੇ, ਇੰਨੇ ਇਹ ਸਹਿਜ ਨੇ।
ਜ਼ਿੰਦਗੀ ਦੇ ਸਫ਼ਰ ਦੇ ਵਿੱਚ ਜਦੋਂ ਥੋੜਾ ਜਿਹਾ ਵੀ ਕੋਈ ਕਿਸੇ ਕਾਰਨ, ਕੋਈ ਟ੍ਰੈਜਡੀ ਜਾਂ ਕੋਈ ਬਹੁਤ ਸਾਰੇ ਕਾਰਨਾਂ ਕਰਕੇ ਜੌਬ ਦਾ ਸਟ੍ਰੈਸ ਹੋ ਗਿਆ ਜਾਂ ਕੋਈ এনवायरमेंਟ ਨੇ ਐਸਾ ਸਟ੍ਰੈਸ ਦਿੱਤਾ ਕਿ ਡਿਪਰੈਸ਼ਨ ਚਲੇ ਗਏ, ਉਸ ਵੇਲੇ ਫਿਰ ਪਾਗਲ ਕਹਿ ਕੇ ਨਜ਼ਰਅੰਦਾਜ਼ ਕਰ ਦਿੰਦੇ। ਮੈਂ ਤੁਹਾਡੇ ਥਰੂ ਨਾ ਸਮਾਜ ਨੂੰ ਬੇਨਤੀ ਕਰਦਾ ਵੀ ਪਾਗਲ ਅਸੀਂ ਹਾਂ ਜਿਹੜੇ ਪ੍ਰੋਬਲਮ ਨਹੀਂ ਸਮਝ ਰਹੇ। ਫਿਜ਼ੀਕਲ ਹੈਲਥ ਦੀ ਮਾੜੀ ਜਿਹੀ ਪ੍ਰੋਬਲਮ ਹੁੰਦੀ ਨਾ, ਸਾਨੂੰ ਐਦਾਂ ਲੱਗਦਾ ਵੀ ਨਹੀਂ, ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਡਾਕਟਰ ਕੋਲ ਇਲਾਜ ਹੈ, ਐਦਾਂ ਮੈਡੀਸਨ ਦੇਣੀ ਚਾਹੀਦੀ ਹੈ ਨਾ।
ਪਰ ਜਿਸ ਵੇਲੇ ਮੈਂਟਲ ਹੈਲਥ ਦੀ ਗੱਲ ਆਉਂਦੀ ਹੈ ਨਾ, ਮੈਂਟਲ ਹੈਲਥ ਜੋ ਅਸੀਂ ਫੀਲ ਕਰਦੇ ਹਾਂ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਕੰਮ ਕਰਦੇ ਹਾਂ, ਇਹ ਸਾਡੀ ਮੈਂਟਲ ਹੈਲਥ ਹੈ। ਜੇਕਰ ਮਾੜੀ ਮਾੜੀ ਗੱਲ ਤੇ ਹੁਣ ਸਾਨੂੰ ਪਰੇਸ਼ਾਨੀ, ਗੁੱਸਾ ਆਈ ਜਾਂਦਾ, ਇੱਕ ਦੂਜੇ ਦੀ ਗੱਲ ਨੂੰ ਸਾਨੂੰ ਮਾੜੀ ਕਿਸੇ ਡਾਇਲੌਗ ਤੋਂ ਡਿਸਟਰਬ ਹੋਣ ਲੱਗ ਗਏ ਅਸੀਂ, ਦੋ ਹਜ਼ਾਰ ਪੱਚੀ ਚੜ ਗਿਆ। ਹੁਣ ਆਪਾਂ ਆਪਣੇ ਆਪ ਨੂੰ ਕੋਸ਼ਿਸ਼ ਕਰੀਏ ਵੀ ਗੁੱਸਾ ਜਿਹੜਾ ਹੁੰਦਾ ਨਾ, ਕਮਜ਼ੋਰ ਨੂੰ ਆਉਂਦਾ, ਸਟਰੋਂਗ ਨੂੰ ਤਾਂ ਦਇਆ ਹੀ ਆਉਂਦੀ ਹੈ।
ਨਵੇਂ ਸਾਲ ਦਾ ਰੈਜੂਲੇਸ਼ਨ ਇਹੀ ਹੋਣਾ ਚਾਹੀਦਾ।
ਇਹੀ ਹੋਣਾ ਚਾਹੀਦਾ ਵੀ ਕਮ ਸੇ ਕਮ ਸਾਡਾ ਮੂਡ ਨਾ, ਇਹਦਾ ਕੰਟਰੋਲ ਕਿਸੇ ਕੋਲ ਨਾ ਹੋਵੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਕੀਮਤੀ ਸਮਾਂ ਕ- ਕੱਢ ਕੇ ਲੋੜਵੰਦਾਂ ਦੇ ਆਪਣੇ ਸਰਬ ਸਾਂਝੇ ਪਰਿਵਾਰ ਦੇ ਵਿੱਚ ਵਾ- ਆਏ ਹੈ। ਤੁਹਾਡਾ, ਤੁਹਾਡੀ ਮੈਨੇਜਮੈਂਟ ਦਾ ਤੇ ਸਮੁੱਚੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਨਵੇਂ ਸਾਲ ਦੇ ਵਿੱਚ ਨਵੀਂ ਸੋਚ ਨਾਲ, ਸਟਰੋਂਗ ਸੋਚ ਨਾਲ, ਲੋਕਾਚਾਰ ਨੂੰ ਸਾਈਡ ਤੇ ਛੱਡ ਕੇ ਤੇ ਅਸੀਂ ਉਹਦੇ ਵਿੱਚ ਪੈਸਾ ਤੇ ਸਮਾਂ ਨਾ ਬਰਬਾਦ ਕਰੀਏ। ਆਪਣੀ ਜ਼ਿੰਦਗੀ ਨੂੰ, ਆਪਣੀ ਜੋ ਸਾਨੂੰ ਸਹੀ ਸੋਚ ਹੈ, ਉਹਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰਕੇ, ਪਰਮਾਤਮਾ ਅੱਗੇ ਅਰਦਾਸ ਕੇ ਸਾਨੂੰ ਸ਼ਕਤੀ ਬਖਸ਼ੇ, ਸਟਰੋਂਗ ਬਣ ਕੇ ਆਪਾਂ ਇਸ ਅੱਜ ਜੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ, ਇਹਨੂੰ ਲਗਾਤਾਰ ਜਾਰੀ ਰੱਖੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਉਹ ਜਗ੍ਹਾ ਹੈਗੀ ਆ ਜਿਹੜੀ ਜਗ੍ਹਾ ਤੇ ਕਦੇ ਜ਼ਰੂਰ ਫੇਰੀ ਮਾਰਨੀ ਚਾਹੀਦੀ ਆ, ਆਉਣਾ ਚਾਹੀਦਾ, ਕਦੇ ਹਸਪੀਟਲ ਦੇ ਵਿੱਚ ਜਾਣਾ ਚਾਹੀਦਾ, ਫੇਰੀ ਮਾਰਨੀ ਚਾਹੀਦੀ, ਉੱਥੇ ਹਾਲਾਤ ਦੇਖਣੇ ਚਾਹੀਦੇ ਆ, ਜਾਂ ਫਿਰ ਝੁੱਗੀਆਂ ਝੌਂਪੜੀਆਂ ਦੇ ਵਿੱਚ ਕਿਵੇਂ ਲੋਕ ਗੁਜ਼ਾਰਾ ਕਰਦੇ ਨੇ, ਉੱਥੇ ਜਾ ਕੇ ਦੇਖਣਾ ਚਾਹੀਦਾ। ਫਿਰ ਜ਼ਿੰਦਗੀ ਦਾ ਪਤਾ ਲੱਗਦਾ ਕਿ ਸਾਡੇ ਕੋਲੇ ਕੀ ਹੈਗਾ ਤੇ ਉਹ ਬੇਸਹਾਰਾ ਲੋਕ ਜਿਹੜੇ ਹੈਗੇ ਨੇ, ਜਿਹੜੇ ਸੜਕਾਂ ਤੇ ਸੌਂਦੇ ਨੇ, ਉਹਨਾਂ ਕੋਲੇ ਕੀ ਹੈਗਾ। ਇਹ ਤੁਹਾਡੇ ਮਨ ਨੂੰ ਸ਼ਾਂਤੀ ਜ਼ਰੂਰ ਦੇਗਾ। ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਤ, ਪੀਟੀਸੀ ਨਿਊਜ਼, ਕੁਰਾਲੀ।